ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਤੇ ਰਾਜ ਸਭਾ ਮੈਂਬਰ Sukhdev Singh Dhindsa ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਪੰਜਾਬ ਦੀ ਪੋਲਿਟਿਕਸ ਨੂੰ ਅੱਜ ਕੱਲ੍ਹ ਉਹ ਕਿਵੇਂ ਦੇਖ ਰਹੇ ਨੇ। ਢੀਂਡਸਾ ਸਾਹਿਬ, ਕੈਪਟਨ ਸਾਹਿਬ ਦਾ ਬਿਆਨ ਆਇਆ ਕਿ ਨੰਬਰ 1 ਇੱਕ ਸਰਵੇ ਆਇਆ ਗਾ ਜਿਹਦੇ 'ਚ ਨੰਬਰ 1 ਕਾਂਗਰਸ ਆ ਤੇ ਅਕਾਲੀ ਦਲ ਕਿੱਥੇ ਖੜ੍ਹਾ ਗਾ? ਉਹ ਕਹਿੰਦੇ ਅਕਾਲੀ ਦਲ ਤੀਜੇ ਨੰਬਰ ਤੇ ਆ।
ਉਹ ਆਪੋ ਆਪਣੇ ਸਰਵੇ ਕਰਾ ਰਹੇ ਨੇ ਲੋਕੀ ਤੇ ਉਹ ਉਸੇ ਆਪਣੇ ਸੁਪਨਿਆਂ 'ਚ ਜਿਉ ਰਹੇ ਨੇ ਤੇ 2, 3, 4 ਮਹੀਨੇ ਰਹਿ ਗਏ ਆ, ਸਭ ਨੂੰ ਪਤਾ ਲੱਗ ਜਾਏਗਾ। ਸਰਕਾਰ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਬਣੀ ਹੈ ਔਰ ਉਹਨਾਂ ਦੀ ਜਿੱਤ ਹੋਣੀ ਹੈ, ਉਹਨੂੰ ਕੋਈ ਰੋਕ ਨਹੀਂ ਸਕਦਾ। ਕੈਪਟਨ ਸਾਹਿਬ ਖਿਆਲੀ ਪਲਾਓ ਜੋ ਮਰਜ਼ੀ ਬਣਾਈ ਜਾਣ ਤੇ ਉਹ ਆਪਦੇ ਸਰਵੇ ਨੇ ਕਰਾਈ ਜਾਣਗੇ, ਕੋਈ ਗੱਲ ਨਹੀਂ।
ਸਰਕਾਰ ਦਾ ਕੋਈ ਸਰਵੇ, ਕਿਉਂਕਿ ਤੁਹਾਡੀ ਸਰਕਾਰ ਆ, ਤੁਸੀਂ ਕੋਈ ਸਰਵੇ ਕਰਵਾ ਰਹੇ ਹੋ, ਤੁਹਾਡਾ ਕੋਈ ਇੰਡੀਵਿਜੂਅਲ ਸਰਵੇ ਮਾਲਵੇ ਦੇ ਅੰਦਰ ਹੋਵੇ ਕਿ ਅਕਾਲੀ ਦਲ ਦੀ ਕੀ ਪੋਜੀਸ਼ਨ ਆ?
ਸਰਵੇ ਚੱਲਦੇ ਰਹਿੰਦੇ, ਸਾਰੀਆਂ ਪਾਰਟੀਆਂ ਦੇ ਚੱਲਦੇ ਰਹਿੰਦੇ ਆ, ਪਰ ਉਹ ਸਰਵੇ ਹਾਲੇ ਸਾਡੇ ਕੰਪਲੀਟ ਨਹੀਂ ਹੋਏ, ਉਹਦੇ ਬਾਰੇ ਸਾਡੀ ਰਿਪੋਰਟ ਅਜੇ ਕੋਈ ਨਹੀਂ ਹੈ।
ਇੱਕ ਸਹਿਜਧਾਰੀ ਸਿੱਖਾਂ ਦਾ ਜੋ ਮਸਲਾ ਆਇਆ, ਸੁਪਰੀਮ ਕੋਰਟ ਨੇ ਜੋ ਡਿਸੀਜਨ ਦਿੱਤਾ ਹੈਗਾ, ਉਹਦੇ ਤੋਂ ਬਾਅਦ 2017 ਦੀਆਂ ਚੋਣਾਂ 'ਚ ਤੁਹਾਨੂੰ ਲੱਗਦਾ ਗਾ ਕਿ ਜਿਵੇਂ 2012 ਦੇ ਅੰਦਰ ਫਾਇਦਾ ਹੋਇਆ ਸੀ, ਸ਼੍ਰੋਮਣੀ ਅਕਾਲੀ ਦਲ ਨੂੰ ਇਹਦਾ ਫਾਇਦਾ ਹੋਊ, ਕਿ ਲੋਕਾਂ ਦੀ ਪਰਸੈਪਸ਼ਨ ਹੈਗੀ ਹੈ?
ਨਹੀਂ, ਇਹ ਬੜੀ ਦੇਰ ਦੀ ਡਿਮਾਂਡ ਸੀ, ਜੇ ਤਾਂ ਫਾਇਦਾ ਹੋਏਗਾ ਨੈਚੁਰਲ ਹੋਏਗਾ, ਕਿਉਂਕਿ ਇਹਦੀ ਡਿਮਾਂਡ ਬੜੀ ਦੇਰ ਤੋਂ ਸੀ ਕਿ ਸਿੱਖਾਂ ਦਾ ਅਧਿਕਾਰ ਸਿੱਖਾਂ ਨੂੰ ਹੀ ਮਿਲਣਾ ਚਾਹੀਦਾ ਤੇ ਉਹਦੇ 'ਚ ਕਿਉਂਕਿ ਧਾਰਮਿਕ ਇਸ਼ੂ ਹੈ, ਇਹਦੇ 'ਚ ਕੋਈ ਰਾਜਨੀਤੀ ਤਾਂ ਹੈ ਨਹੀਂ, ਤੇ ਉਹ ਬੜੀ ਦੇਰ ਦੀ ਸਾਰੇ ਸਿੱਖਾਂ ਦੀ ਡਿਮਾਂਡ ਸੀ, ਉਹ ਪੂਰੀ ਹੋਈ ਹੈ ਔਰ ਸੈਂਟਰ ਸਰਕਾਰ ਨੇ ਕੀਤੀ ਹੈ, ਸੁਪਰੀਮ ਕੋਰਟ ਨੇ ਉਹ 'ਤੇ ਮੋਹਰ ਲਾਈ ਹੈ ਤੇ ਉਹ ਬਹੁਤ ਅੱਛੀ ਗੱਲ ਹੈ, ਉਹਦਾ ਫਾਇਦਾ ਸਾਨੂੰ ਹੀ ਹੋਏਗਾ।
ਹੂੰ ਹੂੰ ਇੱਕ ਆਮ ਆਦਮੀ ਪਾਰਟੀ ਲਗਾਤਾਰ ਕਹਿ ਰਹੀ ਹੈ ਕਿ ਅਗਰ ਸਾਡੀ ਸਰਕਾਰ ਬਣਦੀ ਹੈ ਤਾਂ ਆਉਣ ਸਾਰ ਬਿਕਰਮ ਮਜੀਠੀਆ, ਆਦੇਸ਼ ਪ੍ਰਤਾਪ ਕੈਰੋਂ, ਤੋਤਾ ਸਿੰਘ, ਬਾਦਲ ਪਰਿਵਾਰ ਨੂੰ ਚੱਕ ਕੇ ਜੇਲ੍ਹ 'ਚ ਦੇਵਾਂਗੇ। ਤੁਹਾਨੂੰ ਲੱਗਦਾ ਨਹੀਂ ਇਹਦੇ ਨਾਲ ਜੋ ਮਾਹੌਲ ਆ ਪੰਜਾਬ ਦਾ ਪੋਲਰਾਈਜ਼ ਹੋ ਰਿਹਾ ਆਮ ਆਦਮੀ ਪਾਰਟੀ ਦੇ ਪੱਖ 'ਚ?
ਇਹਦੇ ਨਾਲ ਪੱਖ 'ਚ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਨਾਂ ਹੈ ਜਿਹੜਾ, ਅਜੇ ਤੱਕ ਹੋਰ ਕੋਈ ਲੀਡਰ ਉਹਦਾ ਪੁੱਡੇ ਜਿੰਨਾ ਪੈਦਾ ਹੋਇਆ। ਇਹ ਖਿਆਲੀ ਪੁਲਾਅ ਨੇ, ਪਹਿਲਾਂ ਸਰਕਾਰ ਬਣੂਗੀ ਤਾਂ ਹੀ ਕਰਨਗੇ ਨਾ ਉਹ।
ਹੂੰ ਹੂੰ
ਉਹ ਤਾਂ ਸਰਕਾਰ ਦੇ ਨੇੜੇ ਤੇੜੇ ਵੀ ਨਹੀਂ ਜਾ ਸਕਦੇ, ਉਹ ਤਾਂ ਤੀਜੇ ਚੌਥੇ ਨੰਬਰ ਤੇ ਆਉਣੇ ਆ।
ਹੂੰ
ਉਹਨਾਂ ਨੇ ਖਿਆਲੀ ਪੁਲਾਅ ਨੇ ਬਣਾਈ ਜਾਵੇ, ਕੋਈ ਕੁਛ ਕਹੀ ਜਾਵੇ, ਉਹਦੇ ਸਾਡੇ ਤੇ ਕੋਈ ਅਸਰ ਨਹੀਂ।
ਪਰ 100 ਸੀਟਾਂ ਤੋਂ ਘੱਟ ਗੱਲ ਨਹੀਂ ਕਰਦੇ। ਉਹਨਾਂ ਦਾ ਕਹਿਣਾ ਕਿ 100 ਸੀਟਾਂ ਸਾਡੀਆਂ ਆ ਰਹੀਆਂ ਨੇ। ਹੁਣ ਕੇਜਰੀਵਾਲ ਨੇ ਬਾਘਾ ਪੁਰਾਣਾ ਰੈਲੀ 'ਚ ਵੀ ਕਿਹਾ, ਮੁਕਤਸਰ ਰੈਲੀ 'ਚ ਵੀ ਕਿਹਾ ਸੀ ਕਿ 100 ਸੀਟਾਂ ਆ ਰਹੀਆਂ ਨੇ ਸਾਡੀਆਂ।
ਘਰੇ ਬੈਠਾ ਕੋਈ ਕੁਛ ਕਹੀ ਜਾਵੇ ਜੀ, ਗੱਲ ਤਾਂ ਲੋਕ ਦਾ ਵੋਟਾਂ ਤਾਂ ਲੋਕਾਂ ਨੇ ਪਾਉਣੀ ਆ, ਨਾ ਕਿ ਮੇਰੇ ਕਹਿਣ ਨਾਲ। ਜੇ ਮੈਂ ਕਹਾਂ ਵੀ ਸਾਡੀ 117 ਜਿੱਤਾਂਗੇ ਤੇ ਉਹਦੇ ਨਾਲ ਅਸੀਂ 117 ਜਿੱਤ ਤਾਂ ਨਹੀਂ ਸਕਦੇ, ਪਰ ਘਰੇ ਬੈਠਾ ਕੋਈ ਜਿੱਤੀ ਜਾਵੇ।
ਹੂੰ ਹੂੰ
ਮੈਂ ਕਹਿ ਚੁੱਕਿਆ ਕਿ ਸ਼੍ਰੋਮਣੀ ਅਕਾਲੀ ਦਲ ਜਿੱਤੇਗਾ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ, ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਾਂਝੀ ਸਰਕਾਰ ਬਣੇਗੀ।
ਆਮ ਆਦਮੀ ਪਾਰਟੀ ਜਿਹੜੀ ਆ ਉਹ ਦੋ ਟਿਕਟਾਂ ਦਾ ਅਨਾਉਂਸਮੈਂਟ ਕਰ ਚੁੱਕੀ ਹੈਗੀ, ਦੋ ਉਹਨਾਂ ਦੀਆਂ ਸੂਚੀਆਂ ਆ ਚੁੱਕੀਆਂ ਨੇ, ਤੀਜੀ ਸੂਚੀ ਆਉਣ ਨੂੰ ਤਿਆਰ ਆ। ਤੁਹਾਡੀ ਅਜੇ ਤੱਕ ਇੱਕ ਵੀ ਸੂਚੀ ਨਹੀਂ ਆਈ, ਕਦੋਂ ਤੱਕ ਉਮੀਦ ਕੀਤੀ ਜਾਵੇ?
ਸੂਚੀ ਕਰ ਦਿਆਂਗੇ, ਉਹਦੇ 'ਚ ਕੋਈ ਨਹੀਂ, ਸਾਡੇ ਤਾਂ ਸਭ ਨੂੰ ਪਤਾ ਹੀ ਹੈ ਕੌਣ ਕੌਣ ਨੇ। ਉਹਦਾ ਤਕਰੀਬਨ 80% ਤਾਂ 70% ਤਾਂ ਪਤਾ ਹੀ ਹੈ, 30% ਹੈ ਉਹਦੇ 'ਚ ਹੋ ਰਹੀਆਂ, ਉਹ ਤਿਆਰੀ ਕਰਕੇ ਉਹਦੇ ਜਲਦੀ ਕਰ ਦਿਆਂਗੇ ਉਹਦੇ 'ਚ।
ਜਗੀਰ ਕੌਰ ਨੇ ਇੱਕ ਸਟੇਟਮੈਂਟ ਦਿੱਤੀ ਪਿਛਲੇ ਦਿਨਾਂ 'ਚ ਕਿ ਕਾਂਗਰਸ ਨੂੰ ਵੋਟ ਪਾਉਣ ਦਾ ਮਤਲਬ ਅਕਾਲ ਤਖਤ ਸਾਹਿਬ ਤੇ ਗੋਲੀ ਚਲਾਉਣਾ ਗਾ। ਕਾਂਗਰਸ ਕਹਿ ਰਹੀ ਹੈ ਕਿ ਅਕਾਲੀ ਦਲ ਫਿਰਕਾ ਪ੍ਰਸਤ ਰਾਜਨੀਤੀ ਸ਼ੁਰੂ ਕਰ ਰਿਹਾ ਹੈਗਾ। ਅਕਾਲੀ ਦਲ ਜਦੋਂ ਵੀ ਸੰਕਟ 'ਚ ਹੁੰਦਾ, ਉਹ ਫਿਰਕਾ ਪ੍ਰਸਤ ਰਾਜਨੀਤੀ ਸ਼ੁਰੂ ਕਰਦਾ ਹੈਗਾ। ਕੀ ਇਹ ਸਟ੍ਰੈਟਜੀ ਹੈ? ਆਉਣ ਵਾਲੇ ਦਿਨਾਂ 'ਚ ਹੋਰ ਧਾਰਮਿਕ ਮੁੱਦੇ ਫੋਕਸ ਕੀਤੇ ਜਾਣਗੇ?
ਨਹੀਂ, ਕੋਈ ਸਾਡਾ ਧਾਰਮਿਕ ਮੁੱਦਾ ਨਹੀਂ, ਅਸੀਂ ਪੋਲੀਟੀਕਲ ਮੁੱਦੇ ਲੈ ਕੇ ਚੱਲਾਂਗੇ। ਉਹਦੇ ਆਪਣੇ ਜਜ਼ਬਾਤ ਨੇ, ਉਹ ਜਜ਼ਬਾਤੀ ਗੱਲ ਕਹੀ ਹੋਣੀ ਆ ਉਹਨੇ ਤੇ, ਲੇਕਿਨ ਇਹਦੇ 'ਚ ਤਾਂ ਜ਼ਰੂਰ ਹੈ ਕਿ ਅਕਾਲ ਤਖਤ ਸਾਹਿਬ ਤਾਂ ਢਾਏ ਢਾਇਆ, ਉੱਥੇ ਤਾਂ ਫੌਜ ਚਾੜੀ ਚਾੜੀ, ਉਹਨੂੰ ਤਾਂ ਕੋਈ ਤੁਹਾਡੇ ਸਾਹਮਣੇ ਉਹਨੂੰ ਤਾਂ ਕੋਈ ਰੋਕੇ ਨਹੀਂ ਕਰ ਸਕਦਾ। ਤੇ ਲੇਕਿਨ ਉਹ ਇਸ ਮੁੱਦਿਆਂ ਨੂੰ ਲੈ ਕੇ ਨਹੀਂ ਅਸੀਂ ਚੱਲ ਰਹੇ, ਅਸੀਂ ਆਰਥਿਕ ਮੁੱਦੇ ਲੈ ਕੇ ਚੱਲ ਰਹੇ ਹਾਂ, ਅਸੀਂ ਡਿਵੈਲਪਮੈਂਟ ਦੇ ਮੁੱਦੇ ਲੈ ਕੇ ਚੱਲ ਰਹੇ ਹਾਂ, ਅਸੀਂ ਆਪਣੀ ਪਾਰਟੀ ਦਾ ਇਤਿਹਾਸ ਲੈ ਕੇ ਚੱਲ ਰਹੇ ਹਾਂ। ਤੇ ਇਸ ਕਰਕੇ ਸਾਨੂੰ ਕੋਈ ਇਕੱਲੇ ਧਾਰਮਿਕ ਮੁੱਦੇ ਲੈ ਕੇ ਚੱਲਣ ਦਾ ਇਰਾਦਾ ਸਾਡੇ।
ਇਹੋ ਜਿਹੇ ਦੋ ਤਿੰਨ ਮੁੱਦੇ ਕਿਹੜੇ ਨੇ ਜਿਨ੍ਹਾਂ ਦੇ ਆਧਾਰ ਤੇ ਤੁਸੀਂ ਲੋਕਾਂ ਨੂੰ ਕਹੋਗੇ ਕਿ ਸਾਡੀ ਸਰਕਾਰ ਬਣਾਓ, ਅਸੀਂ ਇਹ ਕੰਮ ਕੀਤਾ ਗਾ ਪਿਛਲੇ 10 ਸਾਲਾਂ ਦੇ ਅੰਦਰ?
10 ਸਾਲਾਂ 'ਚ ਜੋ ਕੰਮ ਕੀਤਾ ਹੈ, ਕਿੰਨੀਆਂ ਤਾਂ 4 ਲੇਨਿੰਗ 6 ਲੇਨਿੰਗ ਰੋਡਸ ਬਣ ਰਹੀਆਂ। ਲੋਕਾਂ ਨੂੰ ਕਿਹਾ ਸੀ 24 ਘੰਟੇ ਬਿਜਲੀ ਦੇ, 24 ਘੰਟੇ ਬਿਜਲੀ ਦਿੱਤੀ ਜਾ ਰਹੀ ਹੈ। ਲੋਕਾਂ ਨੂੰ ਕਿਹਾ ਸੀ ਅਸੀਂ ਤੁਹਾਨੂੰ ਪੈਨਸ਼ਨਾਂ ਵਧਾਵਾਂਗੇ, ਪੈਨਸ਼ਨਾਂ ਵਧਾ ਦਿੱਤੀਆਂ। ਗਰੀਬਾਂ ਨੂੰ 50-60% ਗਰੀਬ ਲੋਕਾਂ ਨੂੰ ਆਟਾ ਦਾਲ ਦਿੱਤੀ ਜਾ ਰਹੀ ਹੈ ਔਰ ਬੱਚਿਆਂ ਨੂੰ ਸਾਈਕਲ ਦਿੱਤੇ ਜਾ ਰਹੇ ਨੇ। ਕਿਹੜੀਆਂ ਕਿਹੜੀਆਂ ਸਕੀਮਾਂ ਗਿਣਾਵਾਂ। ਤੇ ਫਿਰ ਹਰ ਪਿੰਡ ਵਿੱਚ, ਹਰ ਸ਼ਹਿਰ ਵਿੱਚ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਨੇ। ਉਹ ਤੁਹਾਨੂੰ ਪਤਾ ਹੀ ਹੈ ਕਿ ਕਰੋੜਾਂ ਨਹੀਂ ਅਰਬਾਂ ਰੁਪਏ ਦੇ ਕੰਮ ਚੱਲ ਰਹੇ ਨੇ। ਤੇ ਇਸ ਕਰਕੇ ਇਹਦਾ ਮੁਕਾਬਲਾ ਕਿਸੇ ਸਰਕਾਰ ਨੇ ਕੀ ਕਰ ਹੀ ਨਹੀਂ ਸਕਦੀ ਕੋਈ ਸਰਕਾਰ।
ਆਮ ਆਦਮੀ ਪਾਰਟੀ ਵੱਖ-ਵੱਖ ਤਰ੍ਹਾਂ ਦੇ ਮੈਨੀਫੈਸਟੋ ਪੇਸ਼ ਕਰ ਰਹੀ ਹੈ। ਦਲਿਤਾਂ ਦਾ ਵੱਖਰਾ ਮੈਨੀਫੈਸਟੋ ਆ ਰਿਹਾ, ਯੂਥ ਦਾ ਵੱਖਰਾ ਮੈਨੀਫੈਸਟੋ ਆਇਆ, ਐਗਰੀਕਲਚਰ ਦਾ ਵੱਖਰਾ ਮੈਨੀਫੈਸਟੋ ਆਇਆ। ਤੁਹਾਨੂੰ ਲੱਗਦਾ ਨਹੀਂ ਜਿਹੜੇ ਨਵੀਂ ਤਰ੍ਹਾਂ ਦੇ ਐਕਸਪੈਰੀਮੈਂਟ ਹੋ ਰਹੇ ਨੇ, ਇਹਦੇ ਨਾਲ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਦੇ ਉੱਤੇ ਸਵਾਲ ਖੜੇ ਹੋਣਗੇ ਕਿ ਅਕਾਲੀ ਦਲ ਕਿਉਂ ਨਹੀਂ ਇਹੋ ਜਿਹੇ ਐਕਸਪੈਰੀਮੈਂਟ ਕਰਦਾ ਜੋ ਆਮ ਆਦਮੀ ਕਰ ਰਹੀ ਹੈ?
ਆਮ ਆਦਮੀ ਪਾਰਟੀ ਦੇ ਪਹਿਲਾਂ ਐਕਸਪੈਰੀਮੈਂਟ ਦੇਖ ਲਓ, ਦਿੱਲੀ 'ਚ ਕੋਈ ਪੂਰਾ ਕੀਤਾ ਉਹਨਾਂ ਨੇ? ਕੋਈ ਮੈਨੂੰ ਇੱਕ ਦੱਸੋ, 25 ਲੱਖ ਨੂੰ ਕੋਈ ਮੁਲਾਜ਼ਮਤ ਸਰਕਾਰ ਦੇ ਦੂਗੀ? ਕੋਈ ਸੋਚਿਆ ਜਾ ਸਕਦਾ? 5-6 ਲੱਖ ਤਾਂ ਮੁਲਾਜ਼ਮ ਹੀ ਹੈ ਸਾਰਾ ਪੰਜਾਬ ਸਰਕਾਰ ਦਾ। ਇਹ ਹਵਾਈ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਅਸੀਂ ਸੋਲਿਡ ਗੱਲਾਂ ਕੀਤੀਆਂ, ਅਸੀਂ ਜੋ ਕਿਹਾ ਲੋਕਾਂ ਨੂੰ ਉਹ ਪੂਰਾ ਕੀਤਾ। ਅਸੀਂ ਜਿਹੜੇ ਪਿਛਲੀ ਵਾਰੀ ਇਲੈਕਸ਼ਨ ਜੋ ਅਸੀਂ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਨੇ, ਪਰ ਉਹਨਾਂ ਨੇ ਦਿੱਲੀ 'ਚ ਕੀਤੇ ਹੋਏ ਵਾਅਦੇ ਦੱਸ ਦੇਣ ਕਿਹੜੇ ਪੂਰੇ ਕੀਤੇ ਆ ਜੀ ਉਹਨਾਂ ਨੇ।
10 ਸਾਲ ਦੀ ਐਂਟੀ ਇਨਕਮਬੈਂਸੀ ਕਾਫੀ ਹੁੰਦੀ ਹੈ। ਤੁਸੀਂ ਦੇਖਿਆ ਯੂਪੀਏ ਸਰਕਾਰ ਦੇ ਖਿਲਾਫ ਵੀ 10 ਸਾਲ ਕਿਉਂਕਿ ਉਹਨਾਂ ਦੀ ਸਰਕਾਰ ਰਹੀ, ਬੜਾ ਵੱਡਾ ਮਾਹੌਲ ਬਣਿਆ, 44 ਸੀਟਾਂ ਦੇ ਉੱਤੇ ਕਾਂਗਰਸ ਸਿਮਟ ਗਈ। ਤੁਹਾਨੂੰ ਲੱਗਦਾ ਨਹੀਂ ਜਿਹੜੀ ਐਂਟੀ ਇਨਕਮਬੈਂਸੀ ਹੋਊਗੀ, ਜਿਹੜੀ ਸੱਤਾ ਵਿਰੋਧੀ ਲਹਿਰ ਹੋਊਗੀ, ਉਹਦਾ ਵੀ ਕਿਤੇ ਨਾ ਕਿਤੇ ਨੁਕਸਾਨ ਅਕਾਲੀ ਦਲ ਨੂੰ ਹੋਊਗਾ?
ਉਹ ਤਾਂ ਪਿਛਲੀ ਵਾਰੀ ਵੀ ਕਹਿੰਦੇ ਸੀਗੇ, ਪਿਛਲੀ ਵਾਰੀ ਵੀ ਇਹੀ ਕਹਿੰਦੇ ਸੀ, ਕਾਂਗਰਸ ਆ ਗਈ ਜੀ, ਕਾਂਗਰਸ ਜਿੱਤ ਗਈ ਜੀ, ਇਨਕੰਬੈਂਸੀ ਆ ਗਈ, ਉਹ ਕਿੱਥੇ ਗਈ? ਉਹੀ ਹਾਲ ਐਤਕੀ ਨਹੀਂ ਹੋਣਾ ਸਾਰਿਆਂ ਦਾ। ਜੋ ਪਿਛਲੇ ਅੱਜ ਤੋਂ 5 ਸਾਲ ਪਹਿਲਾਂ ਹੋਇਆ ਸੀ, ਉਹੀ ਸਾਲ ਉਹੀ ਕੁਛ ਹੋਣਾ, ਕਿਉਂਕਿ ਲੋਕਾਂ ਦਾ ਵਿਸ਼ਵਾਸ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਤੋਂ ਬਿਨਾਂ ਇੱਥੇ ਪੰਜਾਬ ਨੂੰ ਨਾ ਕੋਈ ਤਰੱਕੀ ਵੱਲ ਲਿਜਾ ਸਕਦਾ, ਨਾ ਭਾਈਚਾਰਕ ਏਕਤਾ ਕਾਇਮ ਕਰ ਸਕਦਾ ਤੇ ਨਾ ਹੀ ਕੋਈ ਡਿਵੈਲਪਮੈਂਟ ਕਰ ਸਕਦਾ।
ਮਾਸਟਰ ਸਟ੍ਰੋਕ ਪਿਛਲੀ ਵਾਰ ਮੈਨੇਜਮੈਂਟ ਸੀ ਸੁਖਬੀਰ ਬਾਦਲ ਦਾ, ਇਸ ਵਾਰ ਤੁਹਾਡਾ ਮਾਸਟਰ ਸਟ੍ਰੋਕ ਕੀ ਹੋਣ ਜਾ ਰਿਹਾ ਹੈਗਾ? ਇਸ ਵਾਰ ਵੀ ਮੈਨੇਜਮੈਂਟ ਤੇ ਫੋਕਸ ਕਰ ਰਹੇ ਹੋ, ਕਿਉਂਕਿ ਪਿਛਲੀ ਵਾਰ ਲਗਭਗ 15 ਸੀਟਾਂ 1000 ਵੋਟ ਤੋਂ ਘੱਟ ਦੇ ਫਰਕ ਨਾਲ ਅਕਾਲੀ ਦਲ ਨੇ ਜਿੱਤੀਆਂ ਸੀਗੀਆਂ।
ਹਰੇਕ ਪਾਰਟੀ ਨੇ ਆਪਣੀ ਮੈਨੇਜਮੈਂਟ ਕਰ ਰਹੀ ਹੈ। ਸੁਖਬੀਰ ਸਿੰਘ ਆਪਣੀ ਮੈਨੇਜਮੈਂਟ ਕਰ ਰਿਹਾ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਆਪਣੀ ਐਕਸਪੀਰੀਅੰਸ ਹੈ, ਉਹਨਾਂ ਦੀ ਐਕਸਪੀਰੀਅੰਸ ਨੂੰ ਕੋਈ ਉਹਨਾਂ ਜਿਹਾ ਕਿਸੇ ਕੋਲ ਐਕਸਪੀਰੀਅੰਸ ਨਹੀਂ। ਸੁਖਬੀਰ ਸਿੰਘ ਬਾਦਲ ਦੀ ਸਾਰਿਆਂ ਨੂੰ ਮਸ਼ਹੂਰ ਹੈ ਕਿ ਉਹਦੀ ਮੈਨੇਜਮੈਂਟ ਹੈ, ਉਹਦੇ ਮੁਕਾਬਲੇ 'ਚ ਕੋਈ ਨਹੀਂ। ਅੱਜ ਵੀ ਉਹੀ ਦੋਨਾਂ ਕਰ ਰਹੇ ਨੇ ਉੱਥੇ।
ਇੱਕ ਤੁਹਾਡਾ ਪਿੰਡ ਆ ਜਿਹੜਾ ਤੁਸੀਂ ਅਡਾਪਟ ਕੀਤਾ ਹੋਇਆ, ਐਮਪੀ ਨੇ ਅਡਾਪਟ ਕੀਤਾ ਹੁੰਦਾ, ਉਹ ਸੁਣਿਆਗਾ ਕਿ ਤਿੰਨ ਜਿਹੜੇ ਇੰਡੀਆ ਦੇ ਮੋਸਟ ਇੰਪੋਰਟੈਂਟ ਪਿੰਡ ਨੇ ਜਾਂ ਤਿੰਨ ਜਿਹੜੇ ਪਹਿਲੇ ਪਿੰਡ ਨੇ ਉਹਨਾਂ ਦੇ ਅੰਦਰ ਆਇਆਗਾ, ਤਾਂ ਉਹਦੇ 'ਚ ਕੀ ਕੁਝ ਤੁਸੀਂ ਕੀਤਾਗਾ, ਕੀ ਕੁਝ ਕਰਨ ਜਾ ਰਹੇ ਹੋਗੇ? ਮਾਡਲ ਪਿੰਡ ਦੇ ਤੌਰ ਤੇ ਲੈ ਰਹੀ ਹੈ ਭਾਰਤ ਸਰਕਾਰ ਉਹਨੂੰ?
ਹਾਂ, ਉਹ ਜਿਹੜੀ ਪ੍ਰਧਾਨ ਮੰਤਰੀ ਜੀ ਨੇ ਹਰੇਕ ਐਮਪੀ ਨੂੰ ਕਿਹਾ ਸੀਗਾ ਕਿ ਇੱਕ ਇੱਕ ਪਿੰਡ ਲਓ, ਉਹ 2019 ਤੱਕ ਉਹਨੂੰ ਸਾਰੀਆਂ ਸਹੂਲਤਾਂ, ਕੋਈ ਐਸੀ ਸਹੂਲਤ ਨਾ ਆਏ ਜਿਹੜੀ ਨਾ ਪੂਰੀ ਹੁੰਦੀ ਹੋਵੇ। ਉਹਦੇ ਲਈ ਮੈਂ ਪਿੰਡ ਜਿਹੜਾ ਚੁਣਿਆ, ਉਹ ਪਹਿਲੇ ਤਿੰਨ 'ਚ ਆ ਗਿਆ ਹਿੰਦੁਸਤਾਨ ਦੇ 'ਚ, ਅਤੇ ਉਹਦੇ 'ਚ ਕੱਲ੍ਹ ਪਰਸੋਂ ਦੀ ਟੀਵੀ
ਕਿਹੜਾ ਪਿੰਡ ਹੈਗਾ?
ਉਹ ਆਪਣਾ ਗੁਲਾੜੀ ਪਿੰਡ ਹੈ, ਅਤੇ ਉਹ ਗੁਲਾੜੀ ਪਿੰਡ ਨੂੰ ਕੱਲ੍ਹ ਪਰਸੋਂ ਦੀ ਦੂਰਦਰਸ਼ਨ ਆਏ ਹੋਏ ਨੇ, ਉਹ ਸਾਰੀਆਂ ਫਿਲਮਾਂ ਬਣਾ ਰਹੇ ਵੀ ਕਿੱਥੇ ਕਿੱਥੇ ਕੀ ਕੀ ਕੰਮ ਹੋਇਆ। ਔਰ ਅਸੀਂ ਉਹਦਾ ਜਿਹੜਾ ਪ੍ਰੋਜੈਕਟ ਬਣਾਇਆ ਸਾਰਾ, ਉਹ 797 ਕਰੋੜ ਦਾ ਹੈ, ਜਿਹਦੇ 'ਚ ਹਰ ਚੀਜ਼ ਉੱਥੇ ਮੁਹੱਈਆ ਹੋ ਜਾਏਗੀ। ਉਹਦੇ 'ਚ 19 ਤੱਕ ਉਹ ਪੂਰੀ ਕਰਨੀ ਹੈ, ਲੇਕਿਨ ਮੈਂ ਤਕਰੀਬਨ ਅਸੀਂ 3 ਕਰੋੜ ਤੇ 42 ਲੱਖ ਦੇ ਕੰਮ ਹੋ ਗਏ ਜਾਂ ਸ਼ੁਰੂ ਹੋਏ ਹੋਏ ਨੇ, ਅਤੇ 60 ਲੱਖ ਕੱਲ੍ਹ ਹੀ ਸੁਖਬੀਰ ਹੋਰਾਂ ਨਾਲ ਗੱਲ ਹੋਈ ਸੀ ਸਟੇਡੀਅਮ ਦਾ, ਉਹਨੇ 1-2 ਦਿਨ 'ਚ ਆ ਜਾਣਾ। ਤਕਰੀਬਨ 4 ਕਰੋੜ ਦੇ ਕੰਮ ਹੋ ਗਏ 8 ਕਰੋੜ 'ਚੋਂ, ਅਤੇ ਅੱਧੇ ਰਹਿੰਦੇ ਨੇ, ਉਹ ਅੰਡਰ ਪਾਈਪ ਲਾਈਨ 'ਚ ਨੇ। ਉਹ 19 ਨਹੀਂ, ਅਸੀਂ 18 'ਚ ਹੀ ਸਾਰੇ ਕੰਪਲੀਟ ਕਰ ਦਿਆਂਗੇ।
ਕਿਉਂਕਿ ਬੜਾ ਕਿਹਾ ਜਾ ਰਿਹਾ ਕਿ ਅਕਾਲੀ ਦਲ ਦੀ ਸਰਕਾਰ 'ਚ ਵਿਕਾਸ ਤਾਂ ਹੋਇਆਗਾ, ਕਾਫੀ ਕੁਝ ਹੋਇਆਗਾ, ਪਰ ਜਿਹੜੇ ਮੁੱਦੇ ਤੁਹਾਡੇ ਖਿਲਾਫ ਜਾ ਰਹੇ ਨੇ ਉਹਦੇ 'ਚ ਦੋ ਤਿੰਨ ਮੁੱਦੇ ਬੜੇ ਅਹਿਮ ਨੇ। ਕਿਸਾਨ ਖੁਦਕੁਸ਼ੀਆਂ ਮਾਲਵੇ ਦੇ ਅੰਦਰ, ਨਸ਼ਿਆਂ ਦਾ ਮੁੱਦਾ, ਬੇਰੁਜ਼ਗਾਰੀ ਦਾ ਮੁੱਦਾ, ਇਹ ਜਿਹੜੇ ਖਾਸ ਤੌਰ ਤੇ ਕਈ ਥਾਵਾਂ ਦੇ ਉੱਤੇ ਜਿਹੜਾ ਰੇਤਾ ਬਜਰੀ ਦਾ ਜਿਵੇਂ ਮਾਫੀਆ ਗਾ, ਮਾਫੀਆ ਦੇ ਮੁੱਦੇ ਕਾਫੀ ਖਿਲਾਫ ਅਕਾਲੀ ਦਲ ਦੇ ਜਾ ਰਹੇ ਨੇ। ਤੁਹਾਨੂੰ ਲੱਗਦਾ ਨਹੀਂ ਇਹ ਪੁਆਇੰਟ ਡੈਮੇਜ ਕਰੂ ਅਕਾਲੀ ਦਲ ਨੂੰ?
ਦੇਖੋ, ਇੱਕ ਤਾਂ ਬਦਨਾਮੀ ਕਰਨਾ ਉਹ ਵੱਖਰੀ ਗੱਲ ਹੈ, ਪੋਲੀਟੀਕਲ ਪਾਰਟੀਆਂ ਨੇ ਜਿਹੜੇ ਆਪੋਜੀਸ਼ਨ ਹੁੰਦੇ ਕਰਦੇ ਆ। ਜਿਹੜਾ ਨਸ਼ਿਆਂ ਦੀ ਮੈਂ ਇੱਕ ਮਿਸਾਲ ਤੁਹਾਨੂੰ ਦੇਣਾ ਚਾਹੁੰਦਾ ਕਿ ਹਿੰਦੁਸਤਾਨ ਟਾਈਮ ਨੇ ਸਰਵੇ ਆਇਆ, ਫਰੰਟ ਪੇਜ 'ਤੇ ਉਹਨਾਂ ਨੇ ਦਿੱਤਾ ਸੀ ਕਿ ਕਿਹੜੇ ਕਿਹੜੇ ਸਟੇਟ 'ਚ ਕਿੰਨਾ ਨਸ਼ਾ ਵੱਧ ਤੋਂ ਵੱਧ ਹੋ ਰਿਹਾ। ਉੱਥੇ ਪੰਜਾਬ ਦਾ 13ਵਾਂ ਨੰਬਰ ਹੈ ਔਰ ਦਿੱਲੀ ਦਾ ਚੌਥਾ ਨੰਬਰ ਹੈ।
ਲੇਕਿਨ ਬਦਨਾਮ ਇਹ ਕੀਤਾ ਜਾ ਰਿਹਾ ਜਿਵੇਂ ਸਾਰਾ ਕੁਝ ਹੀ ਪੰਜਾਬ 'ਚ ਹੋ ਰਿਹਾ ਹੋਵੇ। ਫਿਰ ਆ ਹੁਣ 6-7 ਲੱਖ ਸਿਪਾਹੀ ਭਰਤੀ ਹੋਣ ਲਈ ਗਿਆ, ਉਹਨਾਂ ਦਾ ਡੋਪ ਟੈਸਟਿੰਗ ਹੋਇਆ, ਮੇਰਾ 1-1.5% ਨਿਕਲੇ ਨੇ, ਕੋਈ ਨਹੀਂ ਨਿਕਲਿਆ ਨਸ਼ਾ ਕਰਨ ਵਾਲਾ। ਜੇ ਹੁਣ ਫੇਰ ਵੀ ਪ੍ਰਾਪੇਗੰਡਾ ਹੋਈ ਜਾਣਾ, ਉਹਨੂੰ ਤੁਸੀਂ ਕਿਵੇਂ ਰੋਕ ਸਕਦੇ ਹੋ?
ਧੰਨਵਾਦ ਢੀਂਡਸਾ ਸਾਹਿਬ ਤੁਹਾਡਾ ਬਹੁਤ ਬਹੁਤ। ਇਹ ਸਨ ਸੁਖਦੇਵ ਸਿੰਘ ਢੀਂਡਸਾ, ਅਕਾਲੀ ਦਲ ਦੇ ਸੀਨੀਅਰ ਲੀਡਰ। ਉਹਨਾਂ ਦਾ ਕਹਿਣਾ ਕਿ ਅਕਾਲੀ ਦਲ ਨੇ ਕੰਮ ਕੀਤੇ ਨੇ ਪਿਛਲੇ 10 ਸਾਲਾਂ ਦੇ ਅੰਦਰ ਔਰ ਇਸੇ ਦੇ ਉੱਤੇ ਅਕਾਲੀ ਦਲ ਨੂੰ ਲੋਕ ਵੋਟਾਂ ਦੇਣਗੇ, ਇਸੇ ਦੇ ਉੱਤੇ ਤੀਜੀ ਵਾਰ ਅਕਾਲੀ ਦਲ ਦੀ ਸਰਕਾਰ ਬਣੇਗੀ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP news, Chandigarh.